ਜਿਵੇਂ ਦੀ ਕੋਠੀ ਤੁਸੀਂ ਮੰਗਦੇ ਸੀਗੇ ਕਮੈਂਟਾਂ ਦੇ ਵਿੱਚ, ਜਿਹੋ ਜਿਹੀ ਕੋਠੀ ਵਾਸਤੇ ਤੁਸੀਂ ਕਹਿੰਦੇ ਸੀਗੇ, ਉਵੇਂ ਦੀ ਕੋਠੀ ਆਪਾਂ ਪੂਰੀ ਦੀ ਪੂਰੀ ਤਿਆਰ ਅੱਜ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਸਾਰੀ ਵੀਡੀਓ ਲਾਜ਼ਮੀ ਦੇਖਿਓ ਜੀ। ਤੇ ਵੀਡੀਓ ਦੇ ਅੰਦਰ ਹੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ, ਮਾਲਕ ਦਾ ਮੋਬਾਈਲ ਨੰਬਰ, ਕਿੱਥੇ ਕੋਠੀ ਹੈ ਜੀ, ਕਿੰਨੀ ਗਜ਼ ਦੀ ਹੈ, ਕਾਹ ਤੋਂ ਵੇਚਣੀ ਹੈ, ਸਾਰਾ ਕੁਝ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜੇ ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number screen ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ, 7380 ਪੂਰਾ 26173। ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। 25 ਫੁੱਟ ਦੀ ਤਾਂ ਗਲੀ ਲੱਗਦੀ ਹੈ ਜੀ ਕੋਠੀ ਨੂੰ, ਤੇ ਪੂਰੀ ਸੋਹਣੀ ਕੋਠੀ ਹੈ। ਸਾਰੀ ਕੋਠੀ ਮਾਲਕ ਨੇ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ। A to Z ਮਾਲਕ ਨੇ ਸਾਰੇ ਦਾ ਸਾਰਾ ਕੰਮ ਕਰਵਾ ਰੱਖਿਆ, ਕੋਈ ਇਦਾਂ ਦਾ ਕੰਮ ਨਹੀਂ ਹੈਗਾ ਵੀ ਆਪਾਂ ਨੂੰ ਖਰੀਦਣ ਤੋਂ ਬਾਅਦ ਕਰਵਾਉਣਾ ਪਵੇ। ਬਾਕੀ ਤੁਸੀਂ ਅੰਦਰ ਦੀ ਤੇ ਬਾਹਰ ਦੀ ਸਾਰੀ ਵੀਡੀਓ ਇੱਕ ਵਾਰੀ ਚੈੱਕ ਕਰੋ ਜੀ। ਬਾਹਰੋਂ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਵਿਹੜੇ ਦੇ ਵਿੱਚੋਂ ਹੀ, ਤੇ ਖੁੱਲਾ ਡੁੱਲਾ ਆਪਾਂ ਨੂੰ ਪੋਰਚ ਏਰੀਆ ਦੇਖਣ ਨੂੰ ਮਿਲ ਜੂਗਾ। ਤੇ ਸਾਰੇ ਦਾ ਸਾਰਾ ਜਿਹੜਾ ਪੋਰਚ ਹੈ ਪੂਰਾ ਸੋਹਣਾ ਤਿਆਰ ਹੋਇਆ, ਤੇ ਟਾਈਲਾਂ ਦਾ ਕੰਮ ਤੁਸੀਂ ਆਪ ਚੈੱਕ ਕਰ ਹੀ ਸਕਦੇ ਹੋ। ਬਾਕੀ ਜੋ ਵੀ ਡੈਕੋਰੇਸ਼ਨ ਦਾ ਕੰਮ ਹੁੰਦਾ ਸੀ, ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ, ਸਾਰਾ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਸਾਰਾ ਲੱਕੜ ਦਾ ਕੰਮ ਹੋਇਆ ਸੀ, ਸਾਰਾ ਪੱਥਰ ਦਾ ਕੰਮ ਹੋਇਆ, ਮੇਨ ਗੇਟ ਪੂਰਾ ਵਧੀਆ ਲੱਗਿਆ ਹੋਇਆ। ਬਾਕੀ ਆਪਾਂ ਸਾਰੀ ਗੱਲਬਾਤ ਟੋਟਲੀ ਕਰਾਂਗੇ ਜੀ। ਜੇ ਆਪਾਂ ਕੋਠੀ ਦੀ ਥਾਂ ਦੀ ਗੱਲ ਕਰੀਏ, 210 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਟੋਟਲ ਏਰੀਆ ਹੈਗਾ 210 ਗਜ਼। ਤੇ ਬਾਕੀ ਤੁਹਾਨੂੰ ਅੰਦਰ ਦੀ ਵੀਡੀਓ ਤੇ ਬਾਹਰ ਦੀ ਵੀਡੀਓ ਸਾਰੀ ਦੇਖਣ ਨੂੰ ਮਿਲ ਜੂਗੀ। ਤੇ ਕੋਠੀ ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਕੱਲਾ ਕੱਲਾ ਕੰਮ ਤੁਸੀਂ ਆਪ ਚੈੱਕ ਕਰ ਸਕਦੇ ਹੋ ਜੀ। ਬਾਕੀ ਜੋ ਵੀ ਕੰਮ ਹੋਇਆ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਸਾਰਾ ਕੰਮ ਤੁਸੀਂ ਕੋਠੀ ਦਾ ਦੇਖ ਹੀ ਸਕਦੇ ਹੋ ਵੀਡੀਓ 'ਚ। ਆਪਣੇ ਕੋਲੇ ਵੀਡੀਓ ਜਿਹੜੀ ਇਹ ਪਹੁੰਚੀ ਹੈ ਜੀ, ਬਹੁਤ ਸ਼ੌਂਕ ਨਾਲ ਬਣੀ ਹੋਈ ਹੈ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲੀ ਜਾਊਗੀ। ਬਾਕੀ ਜਿਹੜਾ ਰਸੋਈ ਦਾ ਕੰਮ ਹੋਇਆ ਸੀ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੁਸੀਂ ਇੱਕ ਵਾਰੀ ਲੋਬੀ ਵੀ ਚੈੱਕ ਕਰਿਓ ਜੀ, ਤੇ ਅੰਦਰ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਜੀ। ਬਾਹਰੋਂ ਤੁਸੀਂ ਸਾਰਾ ਕੁਝ ਦੇਖ ਲਿਆ ਤੇ ਇਧਰਲੀ ਸਾਈਡ ਆਪਾਂ ਚੱਲਾਂਗੇ ਜੀ। ਦੋ ਇਹਨੂੰ ਗੇਟ ਲੱਗਦੇ ਸੀ, ਇੱਕ ਤਾਂ ਪਰਲੀ ਸਾਈਡ ਤੇ ਇੱਕ ਇਧਰਲੀ ਸਾਈਡ। ਆਹ ਸਿੱਧਾ ਲੋਬੀ ਦੇ ਅੰਦਰ ਜਾਣ ਵਾਸਤੇ ਹੈ ਜੀ। ਤੇ ਪਰਲੇ ਪਾਸੇ ਤੁਸੀਂ ਦੇਖ ਲਿਆ ਸੀਗਾ, ਉਹ ਡਾਈਨਿੰਗ ਏਰੀਆ ਬਣਿਆ ਹੋਇਆਗਾ, ਖਾਣਾ ਖੁਣਾ ਖਾਣ ਨੂੰ ਸੀ ਤੇ ਮਾੜਾ ਮੋਟਾ ਬੈਠਣ ਨੂੰ ਸੀ। ਤੇ ਆਹ ਆ ਗਿਆ ਸਾਰਾ ਲੋਬੀ ਏਰੀਆ। ਇੱਕ ਪਾਸੇ ਸੋਫੇ ਲੱਗੇ ਹੋਏ ਨੇ, ਬਹੁਤ ਵੱਡੀ LCD panel ਲੱਗਿਆ ਹੋਇਆ ਸੀ। ਬਾਕੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਉੱਪਰੋਂ ਡਾਊਨ ਸੀਲਿੰਗ ਦਾ ਕੰਮ ਚੈੱਕ ਕਰੋ ਜੀ, ਲਾਈਟਿੰਗ ਦਾ ਕੰਮ ਚੈੱਕ ਕਰ ਲਿਓ। ਤੇ ਸੋਫੇ ਜਿਹੜੇ ਲੱਗੇ ਹੋਏ ਨੇ, ਇੱਕ ਪਾਸੇ ਡਰਾਇੰਗ ਏਰੀਆ ਬਣਿਆ ਹੋਇਆ, ਬਹੁਤ ਖੁੱਲਾ ਡੁੱਲਾ ਡਰਾਇੰਗ ਏਰੀਆ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ।
ਕਿੰਨੇ ਵੀ ਆਰਾਮ ਨਾਲ ਬੰਦੇ ਬੈਠ ਸਕਦੇ ਆ ਜੀ। ਰਸੋਈ ਦੀ ਵੀਡੀਓ ਤੁਹਾਨੂੰ ਇੱਕ ਵਾਰੀ ਚੈੱਕ ਕਰਵਾਉਣਾ ਜੀ। ਰਸੋਈ ਦੇਖੋ ਇੱਕ ਵਾਰੀ, ਬਹੁਤ ਸ਼ੌਂਕ ਨਾਲ ਮਾਲਕ ਨੇ ਸਾਰਾ ਕੰਮ ਕਰਵਾਇਆ ਹੋਇਆ। ਜਿੰਨਾ ਲੱਕੜ ਦਾ ਕੰਮ ਹੋਇਆ, ਜਿੰਨੇ ਸਮਾਈਕੇ ਲੱਗੇ ਹੋਏ ਨੇ, ਸਮਾਈਕੇ ਦਾ ਜਿਹੜਾ ਰੰਗ ਹੈ, ਕੰਬੀਨੇਸ਼ਨ ਤੁਸੀਂ ਚੈੱਕ ਕਰੋ ਜੀ, ਥੱਲੇ ਤੋਂ ਉੱਪਰੋਂ, ਤੇ ਬਾਕੀ ਸਮਾਈਕਾ ਚੈੱਕ ਕਰੋ ਜੀ। ਬਾਕੀ ਜਿੰਨਾ ਕੰਮ ਹੋਇਆਗਾ ਲੱਕੜ ਦਾ ਉਹ ਤੁਸੀਂ ਇੱਕ ਵਾਰੀ ਦੇਖੋ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆ ਗਈ ਜੀ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਕੋਠੀ ਨੂੰ, ਤਾਂ ਇਹ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ। ਮਾਲਕ ਨੇ ਵੇਚਣੀ ਆ ਜੀ, ਵਿਕਾਊ ਕੋਠੀ ਇਹ, ਤੇ ਆਪਣੇ ਕੋਲੇ ਇਹ ਕੋਠੀ ਪਹੁੰਚੀ ਆ ਪਟਿਆਲੇ ਖਾਸ ਏਰੀਏ ਚੋਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਪਟਿਆਲੇ ਏਰੀਏ 'ਚ ਤੁਹਾਨੂੰ ਕੋਠੀ ਮਿਲੂਗੀ। ਤੇ ਬਹੁਤ ਸਾਰੇ ਮੈਂ ਕਮੈਂਟ ਚੈੱਕ ਕੀਤੇ ਸੀਗੇ, ਕਮੈਂਟਾਂ ਦੇ ਵਿੱਚ ਪਟਿਆਲੇ ਏਰੀਆ 'ਚੋਂ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ। ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਅੱਜ ਇਹ ਕੋਠੀ ਪਹੁੰਚੇ ਆ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿਨ੍ਹਾਂ ਜਿਨ੍ਹਾਂ ਨੇ ਪਟਿਆਲੇ ਏਰੀਆ 'ਚੋਂ ਮੰਗ ਪਾਈ ਸੀਗੀ, ਜਾਂ ਤੁਸੀਂ ਕਿਤੋਂ ਵੀ ਦੇਖ ਰਹੇ ਹੋ ਜੀ, ਤੁਹਾਨੂੰ ਕੋਠੀ ਪਸੰਦ ਆਈ ਹੈ, ਪਟਿਆਲੇ ਤੋਂ ਤੁਸੀਂ ਖਰੀਦ ਸਕਦੇ ਹੋ, ਤਾਂ ਮਾਲਕ ਨਾਲ ਗੱਲ ਕਰ ਲਿਓ, ਵਿਜ਼ਿਟ ਕਰ ਲਿਓ ਜੀ ਇਹਨਾਂ ਕੋਲੇ, ਤੇ ਜਾ ਕੇ ਦੇਖ ਕੇ ਗੱਲਬਾਤ ਕਰਕੇ ਆਪਦਾ ਰੇਟ ਫਾਈਨਲ ਕਰਕੇ ਤੇ ਕੋਠੀ ਦੀ ਡੀਲ ਕਰ ਸਕਦੇ ਹੋ ਜੀ। ਤੁਹਾਨੂੰ ਜਾਣਕਾਰੀ ਆਪਾਂ ਸਾਰੀ ਦੱਸ ਹੀ ਰਹੇ ਹਾਂ ਜੀ। ਬਾਕੀ ਮੈਂ ਕੋਸ਼ਿਸ਼ ਕਰ ਰਿਹਾ ਜੀ ਵੀਡੀਓ ਵਧੀਆ ਬਣੇ। ਥੋੜ੍ਹਾ ਜਿਹਾ ਬੋਲਣ ਦੇ ਵਿੱਚ ਦਿੱਕਤ ਆ, ਥੋੜ੍ਹੀ ਖੰਘ ਜ਼ਿਆਦਾ ਹੋਈ ਪਈ ਆ, ਗਲਾ ਵੀ ਥੋੜ੍ਹਾ ਜਿਹਾ ਖਰਾਬ ਹੈ, ਤਾਂ ਕਰਕੇ ਬੋਲਣ ਦੇ ਵਿੱਚ ਕਾਫੀ ਪਰੇਸ਼ਾਨੀ ਹੁੰਦੀ ਹੈ ਜੀ। ਬਾਕੀ ਮੈਂ ਕੋਸ਼ਿਸ਼ ਕਰਦਾ ਰਹਿੰਦਾ ਜੀ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਸਕਾਂ ਤੇ ਸਾਰੀ ਗੱਲਬਾਤ, ਸਾਰੀ ਜੋ ਵੀ ਕੁਛ ਹੁੰਦੀ ਹੈ ਜੀ ਕੋਠੀ ਦੀ ਜਾਣਕਾਰੀ ਤੁਹਾਨੂੰ ਵਧੀਆ ਢੰਗ ਨਾਲ ਦੇ ਸਕਾਂ ਜੀ ਵੀਡੀਓ 'ਚ। ਬਾਕੀ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਜੇ ਆਪਾਂ ਕਰੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਏਰੀਆ ਗਾ, ਇਹਨਾਂ ਦੀ ਕਰੈਕਟ ਕਲੋਨੀ ਜਿਹੜੀ ਹੈਗੀ ਅਸੀਂ ਨਿਊ ਮਹਿਰ ਸਿੰਘ ਕਲੋਨੀ ਅਸੀਂ, ਤੇ ਗਲੀ 25 ਫੁੱਟ ਦੀ ਲੱਗਦੀ ਹੈ, ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ। ਤੇ ਜਿਹੜਾ ਕੋਹਲੀ ਸਵੀਟਸ ਹੈ, 1 ਕਿਲੋਮੀਟਰ ਫਰੋਮ ਕੋਹਲੀ ਸਵੀਟਸ, ਇਹਨਾਂ ਤੋਂ 1 ਕਿਲੋਮੀਟਰ ਰਹਿ ਜਾਂਦਾ ਸੀ, ਤੇ 1 kilometre far from Sirhind road, Clerio hotel ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ, ਪਟਿਆਲੇ ਦੇ ਵਿੱਚ ਖਾਸ ਇਹ ਕੋਠੀ ਹੈ। ਬਾਕੀ ਜਿਹੜੇ ਕਮਰੇ ਬਣੇ ਹੋਏ ਨੇ, ਬੈੱਡਰੂਮ ਬਣੇ ਹੋਏ ਨੇ, ਬੈੱਡਰੂਮਾਂ ਨਾਲ ਅਟੈਚ ਜਿਹੜੇ ਬਾਥਰੂਮ ਨੇ, ਤੇ ਜੋ ਵੀ ਕੱਪ ਬੋਰਡ ਦਾ ਕੰਮ ਹੋਇਆ ਸੀ, ਜੋ ਵੀ ਲਾਈਟਿੰਗ ਦਾ, ਟੂਟੀਆਂ ਦਾ, ਜਿੰਨਾ ਵੀ ਅੰਡਰਗਰਾਉਂਡ ਦਾ ਕੰਮ ਹੋਇਆ ਸੀ, ਹਰ ਇੱਕ ਕੰਮ ਪੂਰਾ ਵਧੀਆ ਹੋਇਆ। ਤੇ ਕੋਠੀ ਮਾਲਕ ਨੇ ਆਪਦੇ ਅਤੇ ਆਪਦੇ ਪਰਿਵਾਰ ਵਾਸਤੇ ਬਣਵਾਈ ਸੀਗੀ ਸੀ, ਕਿਸੇ ਕਾਰਨ ਕਰਕੇ ਹੁਣ ਵੇਚਣੀ ਪੈ ਰਹੀ ਆ। ਕੋਈ ਇੱਦਾਂ ਨਹੀਂ ਹੈਗੀ ਕਿਸੇ ਬਿਲਡਰ ਦੀ ਆ ਜਾਂ ਕਿਸੇ ਡੀਲਰ ਦੀ ਆ ਸੀ। ਮਾਲਕ ਨੇ ਆਪ ਨੇ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਸੀ, ਇਹਨਾਂ ਨੇ ਆਪ ਨੇ ਸੇਲ ਕਰਨੀ ਹੈ। ਜਦੋਂ ਤੁਸੀਂ ਫੋਨ ਕਰੋਗੇ ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਵੇਗੀ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਜੀ 73 475 71 597। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, 73 475 ਤੇ 71 597, ਇਹ ਮਾਲਕ ਦਾ ਨੰਬਰ ਹੈਗਾ।
ਤੇ ਜੇ ਆਪਾਂ ਗੱਲ ਕਰੀਏ ਡਿਮਾਂਡ ਦੀ ਤਾਂ ਇਹਨਾਂ ਨੇ 57 ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਗੱਲਬਾਤ ਬਹਿ ਕੇ ਕਰ ਲਿਓ ਜੀ, ਰੇਟ ਕੀਤਾ ਜਾਊਗਾ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਪਸੰਦ ਆ ਜੂਗੀ ਜੀ। ਜੋ ਵੀ ਕੰਮ ਹੁੰਦਾਗਾ ਸਾਰਾ ਕਰਵਾਇਆ ਹੋਇਆ ਸੀ ਤੇ ਸਾਰਾ ਕੁਝ ਵਧੀਆ ਗਾ, ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਗੱਲਬਾਤ ਤੁਹਾਡੀ ਫੋਨ ਤੇ ਹੋ ਹੀ ਜਾਊਗੀ ਮਾਲਕ ਨਾਲ। ਗੱਲਬਾਤ ਕਰਕੇ ਸਾਰੀ ਰੇਟ ਮੁਕਾ ਕੇ ਜੀ ਡੀਲ ਕਰ ਲਿਓ। ਤੇ ਤੁਹਾਨੂੰ ਕੋਠੀ ਪਸੰਦ ਸਾਰਿਆਂ ਨੂੰ ਆਈ ਗਈ ਹੋਵੇਗੀ, ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਵੀ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਕੋਠੀ ਜੇ ਤੁਹਾਨੂੰ ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਜਰੂਰ ਦੱਬ ਦਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਪਿੰਡ 'ਚ ਹੈ, ਸ਼ਹਿਰ 'ਚ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਦੇਖ ਰਹੇ ਹੋ, ਕਿਤੇ ਵੀ ਹੈ ਜੀ, ਵੱਡਾ ਘਰ ਹੈ, ਛੋਟਾ ਘਰ ਹੈ, ਕੋਠੀ ਹੈ, ਨਵੀਂ ਬਣਾਈ ਹੈ, ਪੁਰਾਣੀ ਹੈ, ਕਿਵੇਂ ਵੀ ਹੈ ਜੀ, ਆਪਣਾ WhatsApp number check ਕਰੋ ਜੀ, ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ, 73 800 ਪੂਰਾ 26173। ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਸੀ, ਨਾ ਕੋਈ ਦਲਾਲੀ, ਨਾ ਕੋਈ ਫੀਸ। ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫ੍ਰੀ 'ਚ ਹੀ ਕਰਦੇ ਹਾਂ ਜੀ। ਆਪਣੇ ਕੋਲੇ ਵਧੀਆ ਵੀਡੀਓ ਬਣਾ ਕੇ ਭੇਜ ਦਿਓ ਤੇ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਨਾ ਕੋਈ ਪਹਿਲਾਂ ਨਾ ਬਾਅਦ 'ਚ, ਕੁਛ ਨਹੀਂ ਹੁੰਦਾ ਜੀ ਆਪਣਾ, ਨਾ ਕੋਈ ਦਲਾਲੀ ਨਾ ਕੋਈ ਫੀਸ। ਭੇਜੋ, ਤੁਹਾਡੀ ਸੇਵਾ ਵਾਸਤੇ ਆਪਾਂ ਚੈਨਲ ਤਿਆਰ ਕੀਤਾ ਸੀਗਾ ਤੇ ਜਦੋਂ ਦਾ ਤਿਆਰ ਕੀਤਾ ਚੈਨਲ ਉਦੋਂ ਦੀ ਆਪਾਂ ਫ੍ਰੀ ਸੇਵਾ ਕਰ ਰਹੇ ਹਾਂ ਜੀ। ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਜੀ ਵੀ ਵਧੀਆ ਵੀਡੀਓ ਤੁਹਾਡੇ ਤੱਕ ਪਹੁੰਚਾ ਸਕਾਂ ਜੀ, ਵਧੀਆ ਬਣਾ ਕੇ ਪਹੁੰਚਾ ਸਕਾਂ। ਥੋੜ੍ਹਾ ਜਿਹਾ ਗਲਾ ਖਰਾਬ ਹੈ ਤੇ ਥੋੜ੍ਹੀ ਖੰਘ ਖੁੰਘ ਥੋੜ੍ਹਾ ਜਿਹਾ ਹੋਇਆ ਪਿਆ ਜੀ, ਸਿਸਟਮ ਵਿਗੜਿਆ ਪਿਆ। ਤੁਹਾਨੂੰ ਪਤਾ ਹੀ ਹੈ ਜੀ ਮੌਸਮ ਕਿਵੇਂ ਚੇਂਜ ਹੋਈ ਜਾਂਦਾ, ਤਾਂ ਕਰਕੇ। ਬਾਕੀ ਜਲਦੀ ਤੋਂ ਜਲਦੀ ਸੈੱਟ ਹੋ ਜਾਂਗੇ, ਵਧੀਆ ਵੀਡੀਓ ਬਣਾਇਆ ਕਰਾਂਗੇ ਜੀ। ਬਾਕੀ ਤੁਸੀਂ ਭੇਜੋ ਇੰਨੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਵੀ ਕੋਠੀ, ਘਰ, ਮਕਾਨ ਕੋਈ ਚਾਹੀਦਾ ਤੁਹਾਡੇ ਏਰੀਆ 'ਚੋਂ ਕਮੈਂਟ ਪਾ ਦਿਓ, ਆਪਾਂ ਤੁਹਾਡੇ ਖਾਤਰ ਵੀ ਲੈ ਕੇ ਪਹੁੰਚ ਜਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਦੇ ਨਾਲ ਜਲਦੀ ਮਿਲਦੇ ਹਾਂ ਜੀ। ਹੁਣ ਦਿਓ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।